ਲਓ ਵੀ ਮਿੱਤਰੋ, ਅੱਜ ਫੇਰ ਪ੍ਰੀਤ ਲੱਧੂ ਵਾਲਾ ਲੈ ਦਿੱਤਾ ਹੈ। ਵੇਲਾ ਹੁੰਦਾ ਜਦੋਂ ਪ੍ਰੀਤ ਹੋਵੇ ਲਾਗੇ ਲਾਗੇ ਆ ਜਾ, ਫੇਰ ਬਹੁਤ ਲਾਈਕ ਕਰਦੇ ਆ। ਇਹ ਪਤਾ ਨਹੀਂ ਕੀ ਚੱਕਰ ਆ ਉਹਦਾ। ਚਲੋ ਜਿੰਨਿਆਂ ਨੇ ਵੀ ਸਾਰੇ ਟੌਪਿਕ ਇਹ ਛੇੜਿਆ ਸੀ, ਕੋਈ ਸਾਡਾ ਉਹਦਾ ਮਸਲਾ ਨਹੀਂ ਆ। ਚਲੋ ਕੋਈ ਗੱਲ ਨੀ, ਵਾਧੇ ਘਾਟੇ ਹੋ ਜਾਂਦੇ ਆ। ਅਸੀਂ ਸੁਲ੍ਹਾ ਸਫਾਈ ਆ। ਜਿੱਦਾਂ ਭਲਵਾਨ ਦਾ ਮੈਚ, ਜਿੱਦਾਂ ਉਹਨੇ ਸਾਨੂੰ ਕਹਿਤਾ ਆਪਾਂ ਖੇਡਣਾ, ਉਹਨੇ ਜਿੱਦਣ ਕਹਿਤਾ ਗੋਪੀ ਨਾਲ ਹੀ ਖੇਡਾਂਗੇ, ਮੈਂ ਵੀ ਖੇਡੂੰਗਾ, ਕੋਈ ਗੱਲ ਨਹੀਂ। ਦਰਸ਼ਕੋ, ਦਿਲ ਨਹੀਂ ਤੁਸੀਂ ਛੱਡਣਾ, ਤੁਸੀਂ ਆਪਣਾ ਟੱਬਰ ਜੇ, ਫੈਮਿਲੀ ਜੇ, ਤੇ ਜਿੱਦਣ ਆਪਾਂ ਨੂੰ ਕਹੂਗਾ ਹੀ ਖੇਡ ਲਾਂਗੇ, ਕੋਈ ਗੱਲ ਨਹੀਂ, ਸਾਡੇ 'ਚ ਕੋਈ ਚੱਕਰ ਨਹੀਂ। ਉਦਾਂ ਥੋੜੇ ਬਹੁਤੇ ਮਨ ਮੁਟਾਵ ਹੁੰਦੇ ਆ, ਤੁਸੀਂ ਕਹਿੰਦੇ ਸੁਲ੍ਹਾ ਕਰਾ ਦਿਓ, ਸੁਲ੍ਹਾ ਹੀ ਆ ਸਾਡੀ, ਸੁਲ੍ਹਾ ਹੀ ਆ, ਕੋਈ ਚੱਕਰ ਨਹੀਂ ਹਨਾ। ਤੇ ਕੋਈ ਤੇ ਆ ਕੋਈ ਕਹਿੰਦਾ ਦਿਲ ਨਹੀਂ ਛੱਡਣਾ, ਕੋਈ ਕੁਛ ਨਹੀਂ ਆ।
ਆਪਾਂ ਕਿਹਾ ਕਿ ਆਪਾਂ ਕੋਈ ਮਾੜਾ ਕਿਹਾ ਵਾ
ਉਹ ਤੁਸੀਂ ਨਾ ਕਮੈਂਟਾਂ 'ਚ ਕਈ ਨਾ ਬੰਦੇ ਆਪਣੇ ਹੈ, ਤੁਸੀਂ ਭਰਾ ਹੀ ਆ ਸਾਰੇ, ਮਾੜਾ ਚੰਗਾ ਕਹਿੰਦੇ, ਉਹ ਨਹੀਂ ਕਿਸੇ ਨੇ ਕਹਿਣਾ।
ਉਹ ਕਹਿ ਲੈਂਦੇ ਰਾਂਝਾ ਰਾਜੀ ਕਰਨ ਦੇ ਆਪਾਂ, ਕੋਈ ਚੱਕਰ ਨਹੀਂ।
ਹਾਂ
ਫਿਰ ਕੀ ਆ ਕਿ ਮੇਰੀ ਗੱਲ ਸੁਣ, ਕਿਸੇ ਦੇ ਕਿਹਾ ਕੋਈ ਮਾੜਾ ਹੋ ਜਾਂਦਾ, ਲੋਕੀ ਕਹਿ ਦਿੰਦੇ ਹੁਣ ਸਾਲ ਦੋ ਸਾਲ ਆ, ਇਹ ਸਾਲ ਦੋ ਵੀ ਲੰਘ ਜਾਣੇ।
ਆ ਫਿਰ ਪਤਾ ਕੀ ਗੱਲ ਆ, ਹਾਂ ਚੰਗੀਆਂ ਗੱਲਾਂ।
ਇਹ ਸੱਟ ਲੱਗੀ, ਲੋਕੀ ਕਹਿੰਦੇ ਖਤਮ ਹੀ ਆ, ਸੱਟ ਤੋਂ ਬਾਅਦ ਵੀ ਆ ਗਏ ਗਰਾਊਂਡ 'ਚ। ਇਹ ਉਹ ਜਿੰਨਾ ਚਿਰ ਬਾਬਾ ਵਾਹਿਗੁਰੂ ਦਾ ਹੱਥ ਸਿਰ ਤੇ ਨਾ ਬਾਬੇ ਦੀਪ ਸਿੰਘ ਦਾ, ਜਿੰਨੀ ਮਰਜ਼ੀ ਗਵਾਹ ਲੜ ਕੇ ਕੋਈ ਪਰਵਾਹ ਨਹੀਂ।
ਉਹ ਬਾਕੀ ਪਤਾ ਕੀ ਗੱਲ ਆ ਯਾਰ, ਦਰਸ਼ਕ ਤੁਸੀਂ ਰੱਬ ਰੂਪ ਹੁੰਦੇ ਆ, ਸੁੱਖ ਮੰਗਿਆ ਕਰੋ ਸਾਰੇ ਦੀ, ਹਾਂ ਦੁਆ ਮੰਗਿਆ ਕਰੋ, ਕਰ ਭਲਾ ਹੋ ਭਲਾ।
ਹਾਂ, ਰੱਬ ਰੂਪ ਹੁੰਦੇ, ਦੁਆ ਮੰਗਿਆ ਕਰੋ ਸਾਰੇ ਮਾਵਾਂ ਦੇ ਪੋਤਿਆ, ਅੰਤ ਭਲੇ ਦਾ ਭਲਾ, ਅੰਤ ਭਲੇ ਦਾ ਭਲਾ।
ਤੁਸੀਂ ਕਿਹੜੇ ਕਿਹੜੇ ਕੰਮਾਂ 'ਚ ਤੁਰ ਪੈਂਦੇ ਤੁਸੀਂ ਤਾਂ। ਆਹੋ, ਕਈ ਬੜੇ ਵਧੀਆ ਲੋਕ ਕਮੈਂਟ ਕਰਦੇ ਆਪਣੇ ਮਿੱਤਰ ਵੀ।
ਇਹ ਜਿੰਨੇ ਮਾੜੇ ਕਮੈਂਟ ਜਾਂ ਨੈਗੇਟਿਵਿਟੀ ਵਾਲੇ ਕਮੈਂਟ ਕਰਦੇ ਆ ਨਾ, ਉਹ ਸਮਝੋ ਵੀ ਤੁਸੀਂ ਚੰਗੇ ਥੋੜੀ ਲੱਗਣ ਡਏ ਆ ਕਿ ਜਾਂ ਤੁਸੀਂ ਹੱਲਾਸ਼ੇਰੀ ਦਿਓ।
ਹਾਂ, ਉਹ ਪ੍ਰੀਤ ਨੇ ਬੜੇ, ਪ੍ਰੀਤ ਕਹਿੰਦਾ, ਪ੍ਰੀਤ ਕਹਿੰਦਾ ਤੂੰ ਮੈਨੂੰ ਵਿੱਚ ਕੀ ਲੈ ਦਿੱਤਾ, ਉਹਦਾ ਵਿੱਚ ਕਮੈਂਟ ਦੂਜੇ ਪੁੱਠੇ ਬੜੇ ਆਉਂਦੇ। ਮੈਂ ਕਿਹਾ ਕੋਈ ਨਹੀਂ ਪ੍ਰੀਤ, ਆਪਾਂ ਆਪਣੇ ਸਭ ਸਮਝਾ ਦਿੰਦੇ ਆ ਸਾਰੇ ਮਿੱਤਰਾਂ ਨੂੰ।
ਤੁਸੀਂ ਉਹਨਾਂ ਨੂੰ ਮਜ਼ਾਕ ਨਾ ਕਰਨਾ ਵੀ ਮੈਂ ਨਹੀਂ ਨਹੀਂ ਸਮਝਾਉਣਾ ਕਿਉਂ ਆਪਾਂ ਰਾਂਝਾ ਰਾਜੀ ਕਰਨ ਦੇ, ਜਿਹੜੇ ਸਗੋਂ ਵਧੀਆ ਕਮੈਂਟ ਕਰਨਗੇ ਉਹ ਸਗੋਂ ਦਿਲ 'ਚ ਵਸਣਗੇ।
ਹਾਂ ਆਹੋ, ਨਹੀਂ ਹੋਰ ਸੁਣਾ ਫਿਰ ਕਿੱਦਾਂ ਗੱਲਬਾਤ?
ਹਾਂ, ਚੜ੍ਹਦੀ ਕਲਾ
ਉਹਦਾ ਜਦੋਂ ਤੂੰ ਹੋਵੇ ਬਹੁਤ ਹੈ ਫਿਰ ਤੇ ਐ ਕੰਮ ਪਾੜ ਦਿੰਨਾ ਚੜਾਈ ਆ।
ਯਾਰ। ਉਹ ਦੁਨੀਆ ਨੇ ਤੇ ਬਾਬੇ ਨਾਨਕ ਨੂੰ ਨਹੀਂ ਛੱਡਿਆ ਤੇ ਦੁਨੀਆ ਕੌਣ ਨਹੀਂ, ਆਪਾਂ ਤੇ ਕਾਹੇ ਜੋਗੇ ਹੀ ਨਹੀਂ ਹੈਗੇ।
ਮਾਮਾ ਬਾਬੇ ਨਾਨਕ ਦਾ ਨਾ ਰਲ ਛੱਡ।
ਆਪਾਂ ਤੇ ਉਹਨਾਂ ਦੇ ਕਿੱਥੇ ਕਾਹੇ ਜੋਗੇ, ਮਤਲਬ ਕਿ ਬਾਬਾ ਨਾਨਕ ਜੀ ਸਾਹਮਣੇ ਮੱਥੇ ਉਹਨਾਂ ਦਾ ਸਾਹਮਣੇ ਹੋਣ ਜੋਗੇ ਨਹੀਂ ਹੈਗੇ ਇੰਨੇ ਪਾਪੀ ਆਪਾਂ।
ਪੈਰਾਂ ਦੀ ਧੂੜ ਵੀ ਨਹੀਂ ਆਪਾਂ।
ਹਾਂ
ਪੈਰਾਂ ਦੀ ਧੂੜ ਵੀ ਬੜੀ ਚੀਜ਼ ਸੀ, ਉਦੋਂ ਵੀ ਉਦੋਂ ਵੀ ਮਾੜੇ ਆਪਾਂ,
ਹਾਂ, ਤਾਂ ਅਸੀਂ ਸਪਸ਼ਟੀਕਰਨ ਦੇ ਦਈਏ ਵੀ ਬਾਬਾ ਨਾਨਕ ਤੇ ਬੜਾ ਹੈ ਨਾ, ਤਾਂ ਦੀ ਚੀਜ਼ ਆ।
ਬਹੁਤ ਜ਼ਿਆਦਾ ਉੱਤੇ ਆ ਅਸੀਂ ਤੇ ਭਰਾਵਾ।
ਚਲੋ
ਚਰਨਾਂ ਦੀ ਧੂੜ ਵੀ ਉਹਨਾਂ ਦੀ ਬੜੀ ਕੀਮਤੀ ਤੇ ਉਹ ਤੋਂ ਵੀ ਭੈੜੇ ਆ।
ਹਾਂ
ਸਿਰਫ ਅਸੀਂ ਇਹ ਕਹਿੰਦੇ ਆ ਵੀ ਉਹ ਅਸੀਂ ਤੇ ਕੋਈ ਚੀਜ਼ ਹੀ ਨਹੀਂ ਹੈਗੇ। ਇਹ ਜਿਹੜੀ ਦੁਨੀਆ ਬਹੁਤ ਬਹੁਤ ਗੰਦੀ ਚੀਜ਼ ਦੁਨੀਆ ਬਹੁਤ ਬੋਲਦੀ।
ਹਾਂ, ਤੇ ਹੁਣ ਬੜਾ ਕੁ ਹੁੰਦਾ ਵਾ ਕਬੱਡੀ 'ਚ, ਹੁਣ ਉਧਰ ਆਸਟ੍ਰੇਲੀਆ ਉੱਤੇ ਕੀ ਬਣੀ ਜਾਂਦਾ ਵਾ, ਲੈ ਲਓ ਫੜ ਲਓ।
ਹਾਂ, ਇਹਦੇ ਵਿੱਚ ਹੀ ਅੱਧੇ ਸ਼ੰਕਰ ਭਗਵਾਨ ਨੂੰ ਕਹੀ ਜਾਂਦੇ ਦਾ ਸ਼ੰਕਰ ਭਗਵਾਨ ਨੇ ਕਿਸੇ ਦਾ ਕੀ ਮਾੜਾ ਕੀਤਾ।
ਮੈਂ ਭਰਾਵਾ ਕੀ ਮੈਂ ਤੇ ਆ ਵੀ ਮੇਰੀ ਆ ਮੇਰੇ ਨਾਲ ਨਾ ਕੋਈ ਵੀ ਗਲਤ ਹੋਇਓ, ਮੇਰੀ ਗੋਪੀ ਨਾਲ ਬੋਲਿਆ, ਇਹਦੇ ਨਾਲ ਵੀ ਬੋਲਿਆ, ਦੋਵਾਂ ਨਾਲ ਬੋਲਿਆ।
ਆਹੋ,
ਜਿੱਦਣ ਆਪਾਂ ਨੂੰ ਮੈਚ ਕਹੂਗਾ ਤੇ ਖੇਡ ਦਾਂਗੇ ਅਸੀਂ, ਕਿਹੜੀ ਗੱਲ
ਆ ਮਨਜੀਤ ਆ ਗਿਆ।
ਟਾਈਮ
ਕਿੱਦਾਂ ਕਿੱਦਾਂ ਭਾਜੀ ਐਵੇਂ
ਜੀ ਸਰੀਰ ਬਹੁਤ ਜੱਟ ਹੈ ਅੱਜ ਨਾ, ਪਤਾ ਨਹੀਂ ਸਾਲਾ ਕਿ ਮੌਸਮ ਹੀ ਇਦਾਂ ਦਾ। ਮੈਂ ਉੱਠਿਆ ਸਵੇਰੇ ਉਹ ਸਰੀਰ ਮੁੜੇ ਹੀ ਨਾ ਕਿਸੇ ਪਾਸੇ ਨੂੰ ਹੈ,
ਨਹੀਂ ਆ ਮੌਸਮ ਨਾ ਥੋੜਾ ਬਦਲਣਾ ਵਾ, ਮੈਨੂੰ ਵੀ ਜ਼ੁਕਾਮ ਜਿਹਾ ਲੱਗਾ, ਮੌਸਮ ਚੇਂਜ ਹੋਇਆ ਨਾ ਹੁਣ, ਗਰਮੀ ਜੀ ਆਉਣੀ ਸ਼ੁਰੂ ਹੋ ਗਈ ਕਿ ਜਾਂ ਆਪਾਂ ਠੰਡ ਜੀ ਚੋਂ ਨਿਕਲੇ ਆ, ਮੀਂਹ ਜਿਹਨੇ ਕੱਚੇ ਜੇ ਕਰਤੇ ਹੋਰ ਸਰੀਰ ਆ।
ਮੁੜਦਾ ਹੀ ਨਹੀਂ ਆ, ਮੁੜਦੇ ਨਹੀਂ ਆ।
ਸਬਰਾਵਾਂ ਵਾਲਾ ਵੀ ਆ ਗਿਆ ਯਾਰ।
ਗੋਡੀ ਹੱਥ ਲਾਈ ਦਾ ਮਾਂ ਸੀਨੀਅਰ ਹੈ ਤੇ
ਹੈਂ
ਭਾਂਜੀ ਗੋਡੀ ਹੱਥ ਲਾਇਆ ਤੁਸੀਂ ਹੱਥ ਭਾਂਜੀ ਦੱਸਿਓ ਮੈਂ ਐ
ਗੋਡੀ ਹੱਥ ਲਾਇਆ।
ਨਹੀਂ ਲਾਤਾ ਵਾ
ਕੀਤਾ।
ਐ ਸਾ ਇਧਰ ਆ ਕੇ ਮਿਲਦੇ ਆ ਨਾ, ਇਹ ਮਿਲਣੀ
ਉਹ ਵੀਡੀਓ ਤੁਸੀਂ ਬੈਕ ਕਰਕੇ, ਵੀਡੀਓ ਬੈਕ ਵੀਡੀਓ ਬੈਕ ਕਰਕੇ ਵੇਖ ਲਓ ਭਾਂਜੀ, ਮੈਂ ਐ ਕੀਤਾ, ਤੁਸੀਂ ਅੱਗੋਂ ਐ ਬਾਹ ਫੜਦੇ ਆ।
ਉਹ ਭਰਾਵਾ ਗੋਡੇ ਤੇ ਅੱਗੇ ਦੁਖਦੇ ਆ। ਚਲੋ ਜਿੰਨੇ ਵੀ ਗਾਂਹ ਵੀ ਆਪਣੇ ਹੈ ਨਾ ਨਵੇਂ ਆਉਂਦੇ ਆ ਮੁੰਡੇ ਜਾਂ ਕਿੱਦਾਂ, ਚਲੋ ਕਈ ਹੈਪੀ ਦੇ ਜਿੱਦਾਂ ਰਿਸਪੈਕਟ ਕਰਦਾ, ਤੁਸੀਂ ਵੀ ਕਈ ਤੇ ਹਨਾ, ਕਈ ਤਾਂ ਵੀ ਗੋਡੇ ਤੇ ਅੱਗੇ ਦੁਖਦੇ ਨਾ ਹਨਾ, ਅੱਗੇ ਡੱਕ ਲਈਦਾ।
ਆ ਫਿਰ ਵੀ ਸੀਨੀਅਰ ਬੰਦਾ ਸੀਨੀਅਰ ਹੀ ਆ।
ਮੈਂ ਤਾਂ ਜੀ ਮੈਂ ਐ ਕੀਤਾ ਭਾਂਜੀ
ਰਿਸਪੈਕਟ ਰਿਸਪੈਕਟ।
ਇਹੋ ਚੀਜ਼ਾਂ ਆਪਾਂ ਇੱਥੇ ਲੈ ਆਈਆਂ ਤੇ
ਜੀ ਕਹੋ ਤੇ ਜੀ ਖਵਾਓ, ਗੱਲ ਖਤਮ। ਜੇ ਮੰਨ ਲਾ ਸ਼ੰਕਰ ਭਗਤ ਨੂੰ ਗਾਲ ਕੱਢੇ, ਯਾਰ ਤੂੰ ਕਿਧਰ ਗੋਡੀਆਂ ਚਲਾਈ ਨਾ, ਕੱਲ ਤੋਂ ਤੂੰ ਸਤਿ ਸ੍ਰੀ ਅਕਾਲ ਬੁਲਾ ਦੇ, ਸਹੀ ਕਿ ਨਹੀਂ? ਸਤਿ ਸ੍ਰੀ ਅਕਾਲ ਬੁਲਾ।
ਨਹੀਂ, ਇਹਨਾਂ ਦਾ ਲਵ you ਆ ਹੈਪੀ ਨਾਲ ਤਾਂ ਦਿਲੀ ਪਿਆਰ ਆ ਜਿਹਨੂੰ ਕਹਿੰਦੇ ਦਿਲੀ।
ਹਾਂ ਹਾਂ, ਦਿੱਲੀ ਦਿੱਲੀ ਪਿਆਰ ਬਣ ਕੀ ਹੋ ਗਿਆ ਮੋਢਿਆਂ ਨੂੰ।
ਉਹ ਨਹੀਂ, ਤੁਹਾਡਾ ਵੀ ਸਰੀਰ ਟੈਟ ਕੇ ਅੱਜ ਯਾਰ ਮੈਂ ਉੱਠਿਆ ਪਿਆ
ਗਰਮ ਹੁੰਦੇ ਹੋਏ
ਨਹੀਂ ਸੈੱਟ ਆ ਕੋਈ
ਇਸ ਦਾ ਨਾ ਮੌਸਮ ਹੋ ਗਿਆ ਤਾਂ ਲੱਗਦਾ।
ਭਾਂਜੀ, ਤੁਹਾਡੇ ਵਾਲੀ ਬੋਡੀ ਟਾਈਟ ਨਹੀਂ ਹੈਗੀ, ਨਹੀਂ ਜਿੱਦਾਂ
ਆ ਹੁਣ ਆ ਅੱਜ ਸਰੀਰ। ਮੈਂ ਤਾਂ ਫਿਰ ਸਵੇਰੇ ਉੱਠਿਆ, ਮੱਝ ਸੂਈ ਸੀ, ਉਹਦਾ ਵੰਡ ਵੁੰਡ ਪਿਆ ਕੇ ਲਿਆ ਤਾਂ ਦੂਜਾ ਵੜੇਵੇਂ ਵਾਲਾ
ਤੁਸੀਂ ਜਿਮ ਲਾ ਲਈ?
ਬੋਲਾ ਖਾਦਾ, ਇਹ ਨਹੀਂ ਕਹਿਣ ਦਿਆ ਵੀ ਸਰੀਰ ਟੈਟ ਗਰਮ।
ਵੜੇਵੇਂ ਵਾਲਾ ਤੇ ਫਿਰ ਨਹੀਂ ਨਹੀਂ ਦੂਜਿਆਂ ਦਾ ਤਾਂ ਹੈਗਾ, ਪਸ਼ੂਆਂ ਦਾ ਵੱਖਰਾ ਵਾ, ਉਹ ਥੋੜਾ ਜਿਹਾ ਨਾਰਮਲ ਹੁੰਦਾ। ਜਿਹੜੀ ਹੁਣ ਜ਼ਿਆਦਾ ਗਰਮ ਜ਼ਿਆਦਾ ਵੜੇਵੇਂ ਵੜੇਵੇਂ ਚੱਲਦੇ ਨੇ, ਫਿਰ ਉਹਨਾਂ ਦਾ ਦੁੱਧ ਪੀਂਦਾ, ਫਿਰ ਕਬੱਡੀਆਂ ਪੀ
ਗੁੜ ਗੁੜ ਚਾਰੋ ਵਧੀਆ, ਗੁੜ ਗੁੜ ਚਾਰੋ ਉਹਨਾਂ।
ਗੁੜ ਵੀ ਚਾਰਿਆ ਵਾ, ਸੱਤਰ ਰੁਪਏ ਕਿਲੋ ਲੈ ਕੇ ਚਾਰੀਦਾ ਉਹਨੂੰ, ਇਹ ਨੀ ਵੀ ਦੂਜਾ।
ਆਪਣਾ ਦੂਜਾ ਮੈਂ ਜਾ ਕੇ ਦੂਜਾ
ਅੱਛਾ, ਆਪਣਾ ਮੈਚ ਆ ਗਿਆ ਸ਼ੇਰੇ ਨਾਲ।
ਕਿਹਦੇ ਨਾਲ ਮੇਰਾ ਗੁੱਟ ਵੀ ਨਾ ਸਭ ਸਿੰਘ ਨਾਲ
ਕਿਹੜੀ ਟੀਮ ਬਣਾਈ ਉਹਨੇ?
ਘੁਮਾਣਾ ਰਮਦਾਸ।
ਰਮਦਾਸ। ਨਹੀਂ ਘੁਮਾਣਾ ਨਹੀਂ ਰਮਦਾਸ,
ਪਿੱਛੇ ਪਿਆ ਵਾ, ਚੱਲਣ ਡਿਆ ਵਾ,
ਚੱਲਣ ਦਿਆ ਕੰਮ ਪੂਰਾ ਭਾਂਜੀ।
ਚਲਾਈ ਜਾਣਾ। ਹੈਪੀ ਨੂੰ ਬਣਾਤਾ ਸ਼ੂਟਰ ਉਹਦਾ ਨਾ। ਪਹਿਲੋਂ ਥੋੜੇ ਜਿਹਾ ਵਲੌਗ ਘੱਟ ਆਏ ਆ, ਮਤਲਬ ਉਹਦੀ ਨਾ ਮੈਨੂੰ ਨਾ ਬੰਦੇ ਦੀ ਬਹੁਤ ਘਾਟ ਪੈਂਦੀ ਆ।
ਬਲੌਕਰ
ਲੱਗ ਗਿਆ
ਕੁੱਤਾ ਕਿਹੜਾ ਮਟਰ ਰੱਖਿਆ ਨਾਲ
ਲਾਗੇ ਭਾਂਜੀ ਪੂਰਾ ਸੈਟਿੰਗ ਆਪਣੀ।
ਭਤੀਜ ਆ।
ਆਪ ਭਤੀਜ ਹੀ ਬਣਾਉਂਦਾ ਸੀ ਨਾਲ।
ਉਹ ਨਾ, ਉਹ ਸਾਡੇ ਤੇ ਨਾ ਹੈ ਤੇ ਇੱਕ ਛੋਟਾ ਜਿਹਾ ਪਿੰਡ, ਪੰਜ ਸੌ ਵੋਟ ਆ, ਉਹ ਸਾਰਾ ਹੀ ਅਬਲ ਤਾਂ ਸਾਡਾ ਪਿੰਡ ਬਾਹਰ ਆ, ਇੱਕ ਦੋ ਤਿੰਨ ਆ ਅਸੀਂ ਉਹ ਪਿੰਡ 'ਚ, ਬਾਕੀ ਸਭ ਬਾਹਰ ਆ, ਹੈ ਨਹੀਂ ਕੋਈ ਪਿੰਡ ਹੀ ਹੈ ਨਹੀਂ।
ਅੱਛਾ,
ਹਾਂ, ਸਾਰੇ ਹੀ ਆ ਮੰਡੀ ਸਾਰੀ ਬਾਹਰ ਆ।
ਸਾਡੇ ਸਾਰੇ ਨਾਲ
ਚਾਹ ਆ ਗਈ ਭਾਂਜੀ, ਚਾਹ
ਸਪੈਸ਼ਲ ਕਾਫੀ ਬਣਵਾ ਕੇ, ਕਾਫੀ ਕਾਫੀ ਸਪੈਸ਼ਲ ਕਾਫੀ।
ਕਾਫੀ ਮੈਨੂੰ ਦੇ ਆ ਫਿਰ ਚਾਹ।
ਆਏ ਹਾਏ ਹਾਏ, ਆ ਵੇ ਇੱਧਰ ਲਿਆ ਆ ਵਾ ਮਾਝਾ।
ਭਾਂਜੀ ਵਿਖਾਈ ਮੈਂ ਕਾਫੀ ਆਂਦਾ ਮਾਝਾ
ਹਾਂ, ਮੈਂ ਤਾਂ ਆਪ ਮੈਂ ਉਹਨਾਂ ਨੂੰ, ਹਾਂ,
ਪਕੌੜੇ ਵੀ ਹੈਗੇ, ਪਕੌੜੇ ਵੀ ਹੈਗੇ।
ਪਕੌੜੇ ਆਵੇ ਆਪਣੇ ਲਈ ਗੱਡੀ 'ਚ ਪੈ
ਮੈਂ ਭਰਾਵਾ ਕਹਿ ਕੇ ਆਇਆ ਉਹਨਾਂ ਨੂੰ,
ਠੰਡੇ ਵੀ ਹੈਗੇ ਜੇ।
ਆ, ਆਪਣੇ ਲਈ ਗੱਡੀ 'ਚ ਖਵਾਈਏ ਤੈਨੂੰ ਪਕੌੜੇ। ਆ ਇੱਧਰ ਆ, ਹੁਣੇ ਲਿਆਂਦੇ,
ਮੈਂ ਤਾਂ ਆਪ ਨੂੰ ਕਹਿ ਕੇ ਆਇਆ ਜੱਟੋ ਮੱਝਾਂ ਮੱਝਾਂ
ਇੱਥੇ ਲੈ ਆ, ਇੱਥੇ ਲੈ
ਖਾਦੇ ਨਹੀਂ ਖਾਦੇ ਆ ਰਿਹਾ ਹੁਣ ਉੱਥੇ ਚੜ ਦੋ ਪਲੇਟਾਂ, ਇੱਕ 'ਚ ਚਟਨੀ ਆ।
ਇੱਥੇ ਲੈ ਆ ਵਲੌਗ ਚੱਲ ਰਿਹਾ, ਸਮਝਿਆ ਕਰੋ ਗੱਲ ਨੂੰ।
ਉਹ ਇੱਥੇ ਤੇ ਆ ਜਾ, ਵਲੌਗ ਆ ਜਾਣਾ।
ਆ ਜਾ, ਆ ਜਾ, ਉੱਥੇ ਲੈ ਆਉਨੇ ਵਲੌਗ।
ਉਹ ਉੱਡ ਜਾਣੀ ਆ।
ਇਹ ਕਿਹੜਾ ਤੁਰਿਆ ਨਹੀਂ ਜਾਂਦਾ ਵਲੌਗ।
ਬਸ ਕਹਿੰਦਾ ਨਾ
ਕਰੋ ਚੱਕ, ਲੋ ਖਲੋ ਖਲੋ ਵੇਖ ਆਂਦੇ ਵੀ ਗੁਰੂ ਨਾਲ ਪਿਆਰ ਆ। ਨਹੀਂ, ਗੁਰੂ ਨੇ ਵੀ ਨੰਬਰ ਚੁਰਾਸੀ ਲਿਆ ਨਾ ਮਗਰ।
ਹਾਂਜੀ ਹਾਂਜੀ ਭਾਂਜੀ,
ਵੇਖ ਲਾ, ਕੰਮ ਸਾਰੇ ਗੁਰੂ ਵਾਲੇ ਕਰਨੇ ਆ, ਗੁਰੂ ਨਾਲ ਸਾਡੀ ਕੋਈ ਗੱਲ ਨਹੀਂ। ਚੁਰਾਸੀ ਚੁਰਾਸੀ ਤੇ ਲੱਧੂ ਵਾਲਾ
ਲੱਧੂ ਵਾਲਾ
ਆ
ਆਏ ਓਏ ਭਾਂਜੀ ਪਰਾਂ ਮਾੜਾ ਜੂਮ ਮਾਰ ਦਈਏ।
ਲੈ ਕਰੋ ਚੈੱਕ।
ਚਾਹ ਕਿਵੇਂ? ਕਾਫੀ ਸੱਚ।
ਮੈਂ ਪਾਣੀ ਦੀਆਂ ਬੋਤਲਾਂ ਵੀ ਰੱਖੀਆਂ ਭਰਾਵਾ ਰਾਤ ਨੂੰ। ਹੈਪੀ ਦਾ ਸੰਗ ਬਹੁਤ ਸੁੱਖ ਨਾਲ।
ਬੋਲਣ ਤੇ ਕੋਈ ਹੋਰ ਲੱਗਾ।
ਨਹੀਂ ਨਹੀਂ, ਸੰਗ ਹੀ ਗਿਆ, ਸੰਗ ਹੀ ਗਿਆ ਮੈਂ।
ਨਹੀਂ, ਮੈਂ ਬੋਲਣ ਤੇ ਕੋਈ ਹੋਰ ਲੱਗਾ।
ਹੂੰ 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 ਸੌਂ ਲੱਗੇ ਜੇ ਗਲਤ ਥਿੰਕਿੰਗ ਰੱਖੀ ਹੋਵੇ ਤੇਰੇ ਲਈ।
ਇੰਗਲਿਸ਼ ਬੜੀ ਮਾਰਦਾ ਭਾਜੀ, ਥਿੰਕਿੰਗ।
ਉਦਾਂ ਮੇਰੀ ਗੱਲ ਪਈ ਹੈ।
ਹਾਂ
ਹੂੰ ਨਜ਼ਾਰੇ ਉਦਾਂ ਹੈਗੇ ਸੀ।
ਪੂਰੇ ਵਧੀਆ।
ਦੀਪ ਨਹੀਂ ਅੱਜ
ਦੀਪ ਬੰਬੇ ਗਿਆ ਈ।
ਬੜਾ ਪੰਜਾਬ ਹਰਿਆਣੇ ਦਾ ਸ਼ੋਅ ਮੈਚ
ਕੁੱਟ ਕੁੱਟ ਉੱਥੇ ਘਾਹ ਦੇ ਉਹ ਫਿਰਨੀ ਊ।
ਹੂੰ
ਗੱਲ ਹੀ ਛੱਡ ਦੇ ਘਾਹ ਤੇ, ਤੈਨੂੰ ਪਤਾ ਕੀ ਬਣਦਾ।
ਤੇ ਖੇਡੂ ਨਾ ਵਧੀਆ।
ਵਧੀਆ ਤੇ ਖੇਡੂ ਘਾਹ ਤੇ ਬਣਨਾ ਕੀ ਆ ਕਿ ਜਾਂ ਮਿੱਟੀ ਦੀ ਕੌਡੀ ਕਿ ਜਾਂ ਘਾਹ ਦੀ ਕੌਡੀ ਤਾਂ ਉਹ ਭੱਜਣ ਵਾਲਾ ਰੇਡਰ ਆ, ਉਹਨੂੰ ਔਖਾ ਹੀ ਆ, ਭੱਜਣ ਵਾਲੇ ਰੇਡਰ ਨੂੰ ਔਖਾ ਹੀ ਆ।
ਵੇਖੋ ਕੀ ਗੱਲ
ਮਿੱਟੀ ਦੀ ਕੌਡੀ ਤੇ ਉਹ ਬਹੁਤ ਚੱਲ।
ਆ ਬੜਾ ਮੈਂ ਫਿਰ
ਇਹਨੇ ਮੱਗੇ ਨਹੀਂ ਲੜਨਾ ਨਹੀਂ, ਪਰ ਤੂੰ ਫਿਰ ਵੀ ਨਹੀਂ ਰੋਂਗ ਕੀਤਾ।
ਸਾਲਾ ਦੂਜੇ ਦੂਜੇ ਤੱਕ ਵੀਡੀਓ ਬਣਾਉਂਦਿਆ ਹੁੰਦਾ ਨਾ, ਉਹਦੇ ਚ ਤੈਨੂੰ ਸੈਂਡ
ਐ ਨੂੰ ਕਰ।
ਮੈਂ ਵੇਖੀਆਂ ਏ, ਤੂੰ ਫਿਰ ਵੀ ਉਹਨੂੰ ਨਾ ਐ ਐ ਹੀ ਕੀਤਾ, ਕੋਈ ਤੂੰ ਉਥੇ ਮਾਰ ਸਕਦਾ ਇਤਨਾ ਵੀ ਵੱਟ ਕੇ।
ਕਰੂੰਗਾ ਫੇਸਬੁੱਕ ਤੋਂ। ਯਾਰ ਪੂਰਾ ਡਿੱਗ ਜਾਣਾ ਗੁੱਸਾ ਮੈਨੂੰ ਆਹ ਚੀਜ਼ ਦਾ ਵੀ ਦਈਆਂ ਤੱਕ ਮੇਰੇ ਨਾਲ ਆਉਂਦਾ। ਉੱਥੇ ਜਾ ਕੇ ਬੰਦਾ ਮਾਰ ਮੂਰ ਲੈਂਦਾ, ਫਿਰ ਬੰਦਾ ਜਾਪਦਾ ਵੀ ਨਹੀਂ।
ਭਲਵਾਨ ਕੀ ਹਾਲ ਆ?
ਲੈ ਬਾਬਾ ਜਾਓ।
ਕਾਇਮ ਚੜ੍ਹਦੀ ਕਲਾ ਖੜਕੂ ਸਾਹਿਬ
ਆ ਰਾਓ ਗੱਭਰੂ ਆ।
ਤੇਰਾ ਕਰਾਇਆ ਕਿ ਨਹੀਂ ਹੱਸਣ? ਭਲਵਾਨ ਜੀ
ਤੇਰੀ ਕਮੀ ਰਹਿ ਗਈ ਉਦੋਂ ਖੜਕੂ ਸਾਹਿਬ।
ਨਹੀਂ ਮੰਗਿਆ, ਤੂੰ ਵੀ ਬਹੁਤ ਛਾਇਆ ਸੀ, ਜਿੰਨੀਆਂ ਕੰਟਰੋਵਰਸੀ ਸਭ ਚੁੱਕ ਕੇ ਲਿਆਉਣੀਆਂ ਵਾ।
ਮੈਂ ਅੰਦਰ ਫਿਰ ਜ਼ਿਆਦਾ ਵਧੀਆ ਕੰਮ। ਮੈਂ ਹੈਪੀ ਨੂੰ ਫੋਟੋ ਪਾਈ ਆਵੇ ਤੁਹਾਨੂੰ ਖੋਲਾ, ਇੱਧਰ ਵੇਖੋ।
ਉਹ ਨਹੀਂ, ਮੇਰੀ ਗੱਲ ਦੱਸ ਵੀ, ਚੁੱਪ ਤੇ ਕਰ ਓਏ।
ਇਹਦੇ ਗਾਂ ਸਾਲ ਬਣਾ ਦੇਣਾ।
ਹਾਂ ਹਾਂ ਹਾਂ,
ਜਦੋਂ ਲਵਲੀ ਨੂੰ ਮਤਲਬ ਉਹ ਤੂੰ ਕੀ ਐ ਮਾਰ ਕੇ ਆਇਆ, ਜੋ ਧੱਕਾ ਮਾਰ ਆਇਆ ਇੱਕ ਦੋ, ਉਹਨੇ ਤੇਰੇ ਉੱਤੇ ਛੱਡੀ ਸੀ ਪਹਿਲੋਂ।
ਭਲਵਾਨ ਜੀ, ਮੈਨੂੰ ਥਾਪੀ ਮਾਰਨੀ ਚਾਹੀਦੀ ਇੱਥੇ ਵੈਸੇ ਤੇ, ਪਰ ਵਧੀਆ ਹੋਣਾ ਮਾਹੌਲ ਜੇ ਥਾਪੀ ਮਾਰਦਾ।
ਆ ਤੂੰ ਥਾਪੀ ਮਾਰ ਧੱਕਾ ਕੇ ਮਾਰਨਾ ਨੂੰ, ਉਹ ਤਾਂ ਡਿੱਗਾ ਵਿਚਾਰਾ।
ਮੈਂ ਆ ਗੱਲ ਭਲਵਾਨ ਜੀ ਨੇ ਮਾਰੀਆਂ ਬੜੀ ਤੇਜ਼, ਤੁਸੀਂ ਵੇਖਿਓ ਤੁਸੀਂ
ਤੇਰੇ ਵੀ ਤੱਤੀਆਂ ਤੱਤੀਆਂ
ਮੈਂ
ਬੰਦੇ
ਵੱਜੀਆਂ ਸਭ।
ਵੇਖੀਆਂ ਵਾ, ਇੱਕ ਦੋ ਵੱਜੀ ਤੇਰੇ।
ਬੰਦੇ ਨੇ ਖਿੱਚ ਨਹੀਂ ਦੀ ਮਣੋ ਇੱਕ ਦੋ ਹੀ ਤਿੰਨ ਮਾਰੀਆਂ ਹੇਠ ਤੋਂ ਖੱਬੇ ਮਾਰਦਾ, ਖੱਬੇ ਹੱਥ ਨਾਲ ਰਿਹਾ ਕੰਜਦਾ ਇੱਧਰ ਹੀ ਐ ਰੋ ਗਈ ਇੱਧਰਲੀ ਸਾਈਡ ਤੂੰ ਸਾਲਿਆ ਕਿੱਥੋਂ ਘਟਾ ਲਈ ਤੇ ਕੱਟ ਦੇ।
ਆ ਕੀ ਪਿਆ ਪਹਿਲੋਂ ਆਹ ਦੱਸੋ, ਆਹ ਪਰਲੇ ਬੰਨੇ ਕੀ ਪਿਆ? ਕੀ ਆ ਕਾਲੇ ਰੰਗ ਦਾ? ਤਿੰਨ ਸੌ ਪੈਂਹਠ ਵਾਲਾ ਫੋਟੋ ਵੇ ਪਾਈ, ਆ ਕੀ ਪਿਆ?
ਉਹਨੇ ਛੱਤਰ ਮਾਰ ਤਿੰਨ ਸੌ ਪੈਂਹਠ ਵਾਲਿਆਂ ਤੁਹਾਨੂੰ ਤੈਨੂੰ ਵਿੱਚ ਤੂੰ ਵੀ ਕਰਨਾ ਪੈਣਾ ਈ।
ਆਹ ਕੌਣ ਆ? ਇਧਰ ਹੈਪੀ ਦਾ ਆ ਆ ਪਿਆ
ਤਿੰਨ ਸੌ ਪੈਂਹਠ ਵਾਲੇ ਬੰਦੇ ਦੇ ਮਾਰੀ
ਕਰਨਾ
ਪਰਨਾ
ਕੁਲਦੀਪ ਕਿੱਥੇ? ਕੁਲਦੀਪ ਵੇਖੋ ਸਾਲਿਓ।
ਇੱਕ ਦਾ ਨਾ ਸਿੱਕਾ
ਆਵੇ ਬੰਦ ਯਾਰ।
ਵੇ ਵੇ
ਉਹ ਨਾ ਹੋ ਰਹਿਣ ਦੇ, ਉਹ ਲੈ ਗਿਆ ਹੀ ਵਲੌਗ ਚ, ਉਹ ਵਲੌਗ ਚ ਲੈ ਗਏ।
ਲਾਲਾ
ਪੂਰੀ ਦਹਿਸ਼ਤ ਪੈਣ ਦੀ ਵੇ।
ਇਹ ਕੱਟ ਦੇ।
ਤੂੰ ਤਾਂ ਛੱਡ, ਇੱਕ ਤੁਸੀਂ ਸੀਨ ਵੇਖਿਆ, ਸਾਰੇ ਲੜਦਾ ਤੇ ਦੀਪ ਭਲਵਾਨ ਹੱਸਣ ਡਿਆ ਇਧਰ ਸ਼ਿਕਾਰਾਂ ਵਾਲਾ।
ਨਹੀਂ ਨਹੀਂ, ਇਹ ਸਾਲਾ ਮੈਂ
ਇਹ ਸਾਲਾ ਇਦਾਂ ਦਾ ਹੀ
ਇਧਰ ਦੀਪ ਸ਼ਿਕਾਰ ਵਾਲਾ ਸਰ, ਤੂੰ ਇਧਰ ਇਧਰ
ਦੂਜਾ ਦੂਜਾ ਹੱਸਦਾ ਰਹਿੰਦਾ।
ਉਹਦੇ ਜੁੱਡੇ ਜੁੱਡੀ ਹੁੰਦੇ ਆ
ਸ਼ੇਰੇ ਦਾ ਸ਼ੇਰਾ ਵੀ ਪੂਰਾ ਗੁੱਸੇ 'ਚ ਆ, ਦੀਪ ਵੀ ਪੂਰਾ ਗੁੱਸੇ 'ਚ, ਲਵਲੀ ਨੇ ਇੱਥੇ ਹੱਥ ਜਿਹਾ ਰੱਖਿਆ, ਉਹ ਮੁੰਡਾ ਪਿੱਛੋਂ ਫੜਨ ਦਿਆ ਇਹਨੂੰ।
ਨਾ ਉਹ ਫੜਨ ਦਿਆ ਮੈਨੂੰ।
ਨਹੀਂ, ਲਵਲੀ ਦਾ ਆਪਣਾ ਗੁੱਡ ਬੰਦਾ ਵਾ, ਚਲੋ ਵਾਧਾ ਘਾਟਾ ਹੋ ਜਾਂਦਾ।
ਆਹੋ ਸਾਰੇ ਗੁੱਸੇ 'ਚ ਤੇ ਉਹ ਹੱਸਣ ਡਿਆ ਉਧਰ ਜੱਫਾ ਭਰ ਕੇ ਤੇ।
ਸਾਲਿਓ ਜੇ ਮਾਝੇ ਵਾਲੇ ਸਾਰੇ ਪਲੇਅਰ ਲੜਾਈ ਕਰਨ ਲੱਗਣ, ਜੁੜੇ ਤੇ ਰਮਾਲ ਹੁੰਦੇ, ਸ਼ੁਕਰ ਕਰ ਤੇ ਪਰਨਾ ਸਿੱਧਾ ਤੇ ਆਮ ਗੱਲ ਆ ਨਾ, ਸਾਰੇ ਦੇ ਲੱਜਣ ਫਿਰਦੇ
ਨਹੀਂ ਨਹੀਂ, ਬਸ ਹੁਣ ਬੜੀ ਹੋ ਗਈ।
ਆ ਵੇ ਇਹਨੂੰ।
ਪ੍ਰੇਮ ਪੈਰਾ ਨਾ ਇਹਦੇ ਨਾਲ।
ਓਏ ਨਹੀਂ ਕਹੀਂ ਖਲੋਤੇ ਹਾਂ, ਪਤਾ ਨਹੀਂ
ਮਨਜੀਤ, ਕਿੱਦਾਂ ਨਾਂ ਤੇਰਾ ਲੈਣ ਲੱਗੇ ਸਿੱਧਾ ਕਿ ਨਹੀਂ?
ਮੈਂ ਨਾ ਉਸਤਾਦ ਤੇ ਬਹੁਤ ਔਖਾ। ਇੱਕ ਮਿੰਟ ਲਵੜੀ, ਸਿੱਧਾ ਰਹਿ ਤੂੰ, ਮੈਂ ਮੈਂ ਭਲਾ ਨਾ ਸਿੱਧਾ ਰਹਿ।
ਹੈਂ,
ਠੀਕ ਆ ਭਾਜੀ, ਮੈਂ ਗੁੱਸਾ ਨਹੀਂ ਨਹੀਂ, ਮੈਨੂੰ ਤੇ ਪੱਟਾ ਨਹੀਂ ਲੱਗਾ ਮੁੰਡੇ
ਉਹ ਅੰਕਲ
ਅੱਜ ਆਂਦੇ ਹੈਪੀ ਦੇ ਹੈਪੀ ਦੇ ਨਾਲ ਕੋਈ ਹੈਪੀ ਅੱਜ ਆਏ ਫੈਨ ਮਿਲਣ ਕਿ ਕਿੱਦਣ ਆਏ?
ਨਾ ਹੁਣ ਥੱਲੇ ਥੱਲੇ ਨਾ
ਹਾਂਜੀ।
ਹੈਂ, ਅੱਜ ਆਏ ਤੇ ਕਹਿੰਦੇ ਕੀ ਆਂਦੇ ਸੀ ਉਹ?
ਨਹੀਂ ਪੰਜ ਨਾ ਇਹ ਮੁੱਦਾ ਛੇੜੀਏ।
ਨਹੀਂ ਨਹੀਂ ਛੇੜਦੀ ਆ, ਕਹਿੰਦੇ ਵੀ ਇਹ ਕਹਿੰਦੇ ਵੀ ਇੰਸਟਾ ਤੇ ਤਾਂ ਬੜਾ ਤਗੜਾ ਲੱਗਦਾ, ਕਹਿੰਦੇ
ਨਹੀਂ ਨਹੀਂ।
ਉਹ ਨਾ
ਮਸਲ ਮਸਲ ਕੱਢੇ। ਕੀ ਪ੍ਰੀਤ ਕੀ ਆਂਦਾ ਦੱਸ?
ਇਹਨੂੰ ਨਹੀਂ ਪਤਾ।
ਫੇਰ ਸਹੀ ਲੱਗਾ।
ਆਦੇ ਵੀ ਇੱਥੇ ਤੋਂ ਰੋਣਾ ਜਿਹਾ, ਇੱਥੇ ਤੋਂ ਨਿਗਾਹ ਜਿਹਾ ਹੀ ਆ।
ਇੱਧਰ ਆ, ਇੱਧਰ ਆ।
ਨਹੀਂ, ਮੁੰਡਾ ਨਾ ਮਸਲਾ ਸਾਹ ਚੁੱਕੀ ਫਿਰਦਾ ਪੂਰੇ।
ਆਦਰ ਕੀ ਪਾਵਾਂ
ਹਾਂ, ਕਹਿੰਦਾ ਵੀ ਇੰਸਟਾ ਤੇ ਚੰਗਾ ਤਗੜਾ ਲੱਗਦਾ ਵਾ, ਇੱਥੇ ਤੇ ਤੂੰ ਹੌਲਾ ਜਿਹਾ ਲੱਗਦਾ।
ਉਸਤਾਦ ਤੇਰਾ ਧੰਨਵਾਦ। ਆ ਆ ਆਪ ਸੁਲਤਾਨ ਬੰਦ ਕਰਾ ਦਿੱਤਾ ਤੁਸੀਂ।
ਡਾਈਟ ਵੀ ਦੱਸਦਾ ਹੁੰਦਾ ਡਾਈਟ।
ਹਾਂ
ਨਹੀਂ, ਸੁਲਤਾਨ ਬੰਦ ਕਰਾ ਦਿੱਤਾ, ਧੰਨਵਾਦ ਤੁਹਾਡਾ।
ਠੀਕ ਆ।
ਉਹ ਆਦਰ ਨਾ ਪੁੱਛ ਸਾਲ
ਨਹੀਂ ਹੁਣ ਤੇਰਾ ਨਾਮ ਮਨਜੀਤ ਲੈਣ ਲੱਗ ਪਿਆ ਜਿਹੜਾ ਪਿਓ ਨੇ ਰੱਖਿਆ।
ਮਨਾਂ ਨੂੰ ਜਿੱਤਣਾ ਮਨਜੀਤ, ਮਨਾਂ ਨੂੰ ਜਿੱਤਣਾ।
ਹਾਂ ਠੀਕ ਆ, ਠੀਕ ਆ। ਨਹੀਂ ਚੰਗਾ ਵਾ ਕਿ ਜਿਹੜਾ ਮਾਂ ਪਿਓ ਨੇ ਨਾਂ ਰੱਖਿਆ ਉਹਦਾ ਚੜ੍ਹਾਈ ਹੋਵੇ।
ਮਨੋਂ ਲੱਥਣ ਵਾਲਾ ਹੀ ਏ, ਇਹ ਜਿੱਤਣ ਵਾਲਾ ਨਹੀਂ ਏ। ਭਲਾ ਨਾ ਆਂਦਾ ਮਨਾਂ ਨੂੰ ਜਿੱਤਣ ਵਾਲਾ ਵਾ, ਜਿਹੜੇ ਹਿਸਾਬ ਨਾਲ ਅੰਦਰਲੀ ਕੋਚ ਫੜਾਉਂਦਾ ਮਨੋਂ ਲੱਥ ਜਾਂਦਾ ਉਦੋਂ ਸਾਡੇ
ਹਾਂ
ਹਾਂਜੀ, ਅੰਦਰਲੀ ਖੋਚ ਰੱਖ ਦੋ ਇਹਦਾ ਨਾਂ।
ਅੰਦਰਲੀ ਫੜਾਉਂਦਾ ਵਾ ਕਿਹੜੀ?
ਆ ਅੰਦਰਲੀ ਖੋਚ ਰੱਖ ਦੋ, ਫਿਰ ਹੋ ਸਕਦਾ ਫੜਾਉਣ ਹਟ ਜੇ।
ਆਹ ਤੇ ਫਿਰ ਇੰਨੀ ਸਪੀਡ ਆ ਜਾਂਦਾ ਬੰਦਾ ਤੇ ਖੁੱਚ ਨੂੰ ਹੱਥ ਹੀ ਲਾਉਂਦਾ, ਬਾਹਰ ਆਪੇ ਆਂਦਾ।
ਯਾਰ ਜਾਫੀ ਨੂੰ ਪੁੱਛ ਵੀ ਬੰਦਾ ਕੀ, ਮੇਰੇ ਨਾਲ ਜਾਫੀ ਤੇ ਲੱਗਦਾ ਹਨਾ ਉਸਤਾਦ।
ਉਹ ਆਂਦਾ ਨਜ਼ਾਰਾ ਹੀ ਆ ਗਿਆ ਫੜ ਕੇ, ਏਡਾ ਸੌਖਾ ਜੱਫਾ।
ਆ ਤਾਂ ਉਸਤਾਦ ਕੈਂਚੀ ਲੈ ਲਓ ਵੀਰੇ,
ਉਹ ਜਾਫੀ ਕਹਿੰਦਾ ਇੰਨਾ ਸੌਖਾ ਜੱਫਾ, ਨਜ਼ਾਰਾ ਹੀ ਆ ਗਿਆ ਫੜ ਕੇ।
ਲਾਓ ਦੱਸ ਇਹਨਾਂ ਨੂੰ ਆਪਣੇ ਬਾਰੇ।
ਮਨਜੀਤ ਨਾਮ ਨਾ ਸਿਰ ਅੜਾਇਆ ਕਰੋ, ਸਿਰਾ ਰੇਡਰ ਆ ਮੇਰਾ favourite raider.
Thank you ਉਸਤਾਦ, thank you.
ਇਹਦਾ ਨਾਂ ਰੱਖ ਓਏ, ਆ ਪੈਰ 'ਚ ਵੱਜਣੀ ਕਿਸੇ ਦੇ।
ਥੋੜੀ ਜੀ ਨਾ, ਥੋੜੀ ਜੀ ਜਿੱਦਾਂ ਨਾ ਜ਼ੋਰ ਵਾਲੀ ਕਬੱਡੀ, ਮੈਂ ਵੀ ਬੜੀ ਪਹਿਲਾਂ ਜ਼ੋਰ ਵਾਲੀ ਪਾਉਂਦਾ ਸੀ। ਬਾਅਦ 'ਚ ਪਹਿਲਾਂ ਜਦੋਂ ਮੈਂ ਪਾਉਣ ਲੱਗਾ ਵਾਂ, ਮੈਨੂੰ ਆਂਦੇ ਹੁੰਦੇ ਵੀ ਧੱਕੜ ਕਬੱਡੀ ਹੈ, ਬਹੁਤ ਜ਼ਿਆਦਾ ਧੱਕੜ ਹੁੰਦੀ ਸੀ ਮੇਰੀ।
ਇਹਦਾ ਨਾਂ ਰੱਖ ਦਈਏ ਆਪਾਂ।
ਹਾਂਜੀ ਹਾਂਜੀ।
ਆਈ ਕੱਟੀ ਨਹੀਂ ਕਿ ਕੈਂਚੀ ਲੈ ਕੇ ਫਿਰ
ਬਾਅਦ 'ਚ ਫਿਰ
ਉਹ
ਭੱਜਣਾ।
ਥੋੜੀ ਜਿਹੀ ਓਨੀ ਤਕਨੀਕੀ ਕਰਤੀ ਫਿਰ ਮੈਂ, ਮਤਲਬ ਜਿੰਨੀ ਮੈਂ ਫਿਰ ਲੱਤ ਲੁੱਤ ਜੀ ਬਹੁਤ।
ਫੜ ਲਈ ਉਹਨੇ। ਤੂੰ ਉਹਨੇ ਉਸਤਾਦ ਅੱਗੇ ਮੈਂ ਇੱਧਰ ਕਿਸੇ ਬੰਦੇ ਨੇ ਆਖਿਆ ਉਹਨਾਂ ਤੂੰ ਪੈਣਾ ਕਾਲਾ ਬੜਾ ਖੜਾ ਗਿਆ ਬੰਦੇ ਨੂੰ ਵਧੀਆ ਆਉਣਾ,
ਹਾਂ ਥੋੜਾ ਥੋੜਾ ਜਿਹਾ
ਹਾਂ ਉਹ ਭਰਾਵਾ ਵੱਜਣੀ ਹੱਥ 'ਚ।
ਤੂੰ ਭੱਜਣ ਪੈਣਾ ਜੱਕਦਮ ਤੇਰਾ ਨਾ ਜ਼ੋਰ ਬਣ ਗਿਆ।
ਇਹ ਭਾਜੀ ਤੇ ਆਂਦਾ ਕਿ ਜਿਵੇਂ ਛੂਣ ਛਿੱਪੀ ਖੇਡਦੇ ਆ, ਹੱਥ ਲਾ ਕੇ ਭੱਜ ਜਾਵਾਂ।
ਇਹ ਬੋਤਲ 'ਚ ਪਾ ਲਾ
ਕਈ ਵਾਰੀ ਜਿੱਦਾਂ ਜਾਫੀ ਨਾ ਇੱਧਰ ਵੇਖ ਮਨਜੀਤ, ਜਾਫੀ ਅੱਗੇ ਕਰਕੇ ਇੱਧਰ ਰਿਲੈਕਸ ਜਿਹਾ ਹੋ ਜਾ ਕਰ, ਵੇਖੀ ਜਾਊਗੀ, ਇੱਧਰ
ਓਏ। ਇੱਚੋ ਗੁਰੂ ਜੀ,
ਹਾਂ
ਰਿਲੈਕਸ ਜਿਹਾ ਹੋ ਗਿਆ ਵੀ ਲੈਵਲ ਜਿਹਾ ਡਾਊਨ ਕਰਦੀ ਦਾ ਅੱਗੇ ਇੱਕ ਜਾਫੀ ਏਦਾਂ ਕਰਕੇ ਤਾਂ ਐਂ ਸ਼ਾਂਤ ਜਿਹਾ ਹੋ ਜਾਏਗਾ, ਫਿਰ ਮੈਂ ਲੱਗਾ ਨੱਠਣ ਜਿੱਧਰ ਨੂੰ ਮਰਜ਼ੀ ਨੱਠ ਜਾ।
ਗੁਰੂ ਜੀ, ਇੱਚੋ ਇੰਨਾ ਘੁੱਟ ਪਾਣੀ ਘਟਾਓ ਤੇ ਇੱਚ એનર્ਜੀ ਪਾਓ। ਇੱਚੋ ਘੁੱਟ ਇੰਨਾ ਪਾਣੀ ਘਟਾਓ।
ਤੂੰ ਤਾਂ ਅੱਗੇ ਮਾਮਾ ਜਦੋਂ ਹੱਥ ਲਾਇਆ ਤਾਂ ਤੂੰ ਤਾਂ ਅੱਗੇ ਸੌ ਦੇ ਹੁੰਦਾ ਵੀ ਕਿਸੇ ਨਾ ਕਿਸੇ ਪਾਸੇ ਨਿਕਲ ਜਾਣਾ।
ਓਏ ਇੱਚ ਪਾ ਉਹ ਬਹੁਤ ਇੱਚ ਪਾ ਕੇ ਦੇਣਾ, ਫੜ ਫੜ, ਇੱਚ ਪਾ ਕੇ ਦੇਵਾਂ। ਓ ਇੱਚ ਪਾ ਲਾ ਬੋਤਲ 'ਚ, ਮੈਂ ਪਾ ਕੇ ਦੇਣਾ, ਲੈ ਫੜ ਆ
ਉਸਤਾਦ ਮੈਨੂੰ ਭਿੜ ਦੀ ਆਦਤ ਨਹੀਂ, ਪਰ ਲਾਣੀ ਪੈਣੀ ਹੈ ਬੁੱਕੀ ਫੇਰ ਵਿੱਚ ਪੈਣੀ ਨਹੀਂ ਪਾ ਕੇ ਦੇ।
ਚਲੋ ਹੁਣ ਹੋਲੀ ਤਿਆਰ ਆ ਗਿਆ ਮੈਂ।
ਆ ਫੜ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹੀ ਬੈਸਟ ਨੂੰ ਕੈਂਠਾ ਤੇ ਬੈਸਟ ਨਿਕਲਿਆ ਮੈਂ, ਅਤੇ thank you, ਤੁਸੀਂ ਇੰਨਾ ਪਿਆਰ ਕਰਦੇ ਤਾਂ ਕਰਕੇ ਖੇਡੀਦਾ ਵਾ। ਅਤੇ ਨਾਲ ਆਪਣੇ ਜਾਫੀ ਪ੍ਰੀਤ ਲੱਧੂ ਵਾਲਾ, ਅਤੇ ਉਹ ਬੈਸਟ ਸੀ। ਅਤੇ ਆਪਣਾ ਚੈਨਲ ਜੇ ਵਧੀਆ ਲੱਗਦਾ ਤਾਂ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ। ਧੰਨਵਾਦ ਸਾਰਿਆਂ ਦਾ।